ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਨਾ ਮੈਂ ਤੁਹਾਨੂੰ ਲੋਕ ਗੀਤ ਸੁਣਾਉਣਾ, ਨਾ ਮੈਂ ਤੁਹਾਨੂੰ ਬੋਲੀਆਂ ਸੁਣਾਉਣੀਆਂ। ਅੱਜ ਨਾ ਇੱਕ ਤਮਾਸ਼ਾ ਕਰਦੇ ਹੁੰਦੇ ਆ ਗਿੱਧੇ 'ਚ ਆਮ ਹੀ। ਅੱਜ ਮੈਂ ਉਹ ਪੂਰਾ ਤਮਾਸ਼ਾ ਤੁਹਾਨੂੰ ਸੁਣਾਉਂਗੀ, ਬਹੁਤ ਵਧੀਆ ਤਮਾਸ਼ਾ। ਸਾਰੇ ਜਾਣੇ ਕੋਸ਼ਿਸ਼ ਕਰਿਓ ਉਹਨੂੰ ਸਿੱਖਿਓ ਤੇ ਗਿੱਧੇ ਦੇ ਵਿੱਚ ਜ਼ਰੂਰ ਕਰਿਓ ਇਹ ਤਮਾਸ਼ਾ। ਤੁਸੀਂ ਇੱਕ ਲੇਡੀ ਨੇ ਘੇਰੇ ਦੇ ਵਿੱਚ ਤਾੜੀ ਲਾ ਕੇ ਇਹ ਚੀਜ਼ ਬੋਲਣੀ ਹੈ ਤੇ ਬਾਕੀਆਂ ਨੇ ਸਾਰਿਆਂ ਤੇ ਪਿੱਛੇ ਜਾ ਕੇ ਜਿਹੜਾ ਤੋੜ ਆ ਉਹਨੂੰ ਚੱਕਣਾ ਹੈ। ਤੇ ਫਿਰ ਲਓ ਜੀ, ਇੱਕ ਸੋਹਣਾ ਜਿਹਾ ਤਮਾਸ਼ਾ ਤੁਹਾਨੂੰ ਅੱਜ ਸੁਣਾਉਂਦੇ ਹਾਂ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ। ਛੇਤੀ ਦੇ ਦਿਓ ਜੀ ਮੈਨੂੰ ਟਿਕਟ ਗੱਡੀ ਦਾ, ਛੇਤੀ ਦੇ ਦਿਓ ਜੀ ਮੈਨੂੰ ਟਿਕਟ ਗੱਡੀ ਦਾ। ਬੀਬੀ ਬਿੰਦ ਝੱਟ ਤੂੰ ਠਹਿਰ, ਗੱਡੀ ਚਲਦੀ ਪੈਰੋ ਪੈਰ, ਐਡਾ ਕੰਮ ਕੀ ਤੱਤੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਮੇਰੀ ਸੱਸ ਬੜੀ ਬਿਮਾਰ, ਉਹ ਤਾਂ ਦਾਖਲ ਹਸਪਤਾਲ, ਮੈਨੂੰ ਉੱਥੋਂ ਆ ਗਈ ਕਾਲ, ਉਹਦਾ ਨਿੱਕਾ ਨਿੱਕਾ ਪਰਿਵਾਰ, ਮੈਨੂੰ ਗੁੱਸੇ ਹੋਊ ਸਰਦਾਰ, ਮੈਨੂੰ ਉੱਥੇ ਵੇ ਸੱਦੀਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਬੀਬੀ ਬਹਿ ਜਾ ਨਾਲ ਆਰਾਮ, ਤੂੰ ਤਾਂ ਸੋਹਣੀ ਸ਼ੈਲ ਜਵਾਨ, ਆ ਲੈ ਫੜ ਲੈ ਚੱਬ ਬਦਾਮ, ਨਹੀਂ ਕਿਸੇ ਨੂੰ ਦੱਸੀਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਬਾਬੂ ਕੁਰਸੀ ਪਰਾਂ ਸਮੇਟ, ਤੈਨੂੰ ਲੈ ਲੂੰ ਜੁੱਤੀ ਹੇਠ, ਤੇਰੀ ਪੂਰੀ ਕਰੂੰ ਪਰੇਡ, ਦੇਖੀ ਗੁੱਸਾ ਤੂੰ ਨੱਡੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਬਾਬੂ ਕੁਰਸੀ ਪਰਾਂ ਸਮੇਟ, ਤੈਨੂੰ ਲੈ ਲੂੰ ਜੁੱਤੀ ਹੇਠ, ਤੇਰੀ ਪੂਰੀ ਕਰੂੰ ਪਰੇਡ, ਦੇਖੀ ਗੁੱਸਾ ਤੂੰ ਨੱਡੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ।
ਬਾਬੂ ਕਰਦਾ ਤੂੰ ਚਤਰਾਈਆਂ, ਗੱਲਾਂ ਕਰਦਾ ਵਾਂਗ ਸ਼ਦਾਈਆਂ, ਤੈਨੂੰ ਵੱਢਾਂ ਵਾਂਗ ਕਸਾਈਆਂ, ਪੁੱਤ ਕਿਹੜੀ ਜੈ ਵੱਡੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਬਾਬੂ ਕਰਦਾ ਤੂੰ ਚਤਰਾਈਆਂ, ਗੱਲਾਂ ਕਰਦਾ ਵਾਂਗ ਸ਼ਦਾਈਆਂ, ਤੈਨੂੰ ਵੱਢਾਂ ਵਾਂਗ ਕਸਾਈਆਂ, ਪੁੱਤ ਕਿਹੜੀ ਜੈ ਵੱਡੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਬੀਬੀ ਬਿੰਦ ਝੱਟ ਤੂੰ ਠਹਿਰ, ਗੱਡੀ ਚਲਦੀ ਪੈਰੋ ਪੈਰ, ਏਡਾ ਕੰਮ ਕੀ ਤੱਤੀ ਦਾ। ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਸਾਨੂੰ ਟਿਕਟ ਗੱਡੀ ਦਾ। ਸੋ ਕਿਵੇਂ ਦਾ ਲੱਗਿਆ ਤਮਾਸ਼ਾ ਜ਼ਰੂਰ ਦੱਸਿਓ ਜੀ। ਕਿਵੇਂ ਬਾਬੂ ਦੀ ਛਿੱਤਰ ਪਰੇਡ ਵੀ ਹੁੰਦੀ ਹੈ, ਕਿਵੇਂ ਉਹਨੂੰ ਸਹੀ ਕੀਤਾ ਜਾਂਦਾ ਹੈ ਇੱਕ ਮੁਟਿਆਰ ਵੱਲੋਂ, ਇੱਕ ਅਣਖ ਵਾਲੀ ਮੁਟਿਆਰ ਵੱਲੋਂ ਮੈਂ ਕਹਿ ਸਕਦੀ ਹਾਂ, ਜੋ ਮੁਟਿਆਰ ਪੰਜਾਬਣ ਜਿਹਦਾ ਰੋਹਬ ਵੀ ਹੈ ਤੇ ਜਿਹਨੂੰ ਕੋਈ ਕੁਛ ਕਹਿ ਵੀ ਨਹੀਂ ਸਕਦਾ। ਸੋ ਇਹੋ ਜਿਹੀ ਅਣਖ ਹਰ ਇੱਕ 'ਚ ਹੋਣੀ।